Audio Jungle.
ਲੋਕ ਸਭਾ ਚੋਣਾਂ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਹੋਈ ਸ਼ਾਨਦਾਰ ਜਿੱਤ ਤੇ ਤੀਸਰੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਭਾਜਪਾ ਸਰਕਾਰ ਬਣਨ ਤੇ ਅੱਜ ਕਸਬਾ ਭਿੱਖੀਵਿੰਡ ਵਿਖੇ ਭਾਜਪਾ ਜ਼ਿਲ੍ਹਾ ਵਾਈਸ ਪ੍ਰਧਾਨ ਡਾਕਟਰ ਰਿਤੇਸ਼ ਕੁਮਾਰ ਚੋਪੜਾ ਦੀ ਅਗਵਾਈ ਵਿੱਚ ਤੇ ਵੱਡੀ ਤਾਦਾਦ ਵਿੱਚ ਪਹੁੰਚੇ ਭਾਜਪਾ ਵਰਕਰਾਂ ਵੱਲੋਂ ਭਿੱਖੀਵਿੰਡ ਦੇ ਮੇਨ ਚੌਂਕ ਵਿੱਚ ਆਤਿਸ਼ਬਾਜ਼ੀ ਕੀਤੀ ਗਈ ਤੇ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਤੇ ਭੰਗੜੇ ਪਾਏ ਗਏ। ਇਸ ਮੌਕੇ ਪ੍ਰਧਾਨ ਸਦਾਨੰਦ ਚੋਪੜਾ, ਡਾਕਟਰ ਚੰਦਨ ਕੁਮਾਰ ਚੋਪੜਾ, ਰਾਜ ਕੁਮਾਰ ਚੋਪੜਾ, ਪ੍ਰਧਾਨ ਸ਼ਾਂਤੀ ਪ੍ਰਸਾਦ, ਲਵ ਧਵਨ, ਪ੍ਰਦੀਪ ਧਵਨ, ਪ੍ਰਧਾਨ ਨਰਿੰਦਰ ਧਵਨ, ਭਾਜਪਾ ਮੰਡਲ ਪ੍ਰਧਾਨ ਅਮਨ ਸ਼ਰਮਾ ਖਾਲੜਾ, ਸੰਦੀਪ ਧਵਨ, ਅਮਰਜੀਤ ਸਿੰਘ ਫੌਜੀ, ਸਰਬਜੀਤ ਸੋਂਧੀ, ਕੇਵਲ ਕ੍ਰਿਸ਼ਨ ਅਰੋੜਾ ਆਦਿ ਹਾਜ਼ਰ ਸਨ।
ਜਿਨ੍ਹਾਂ ਨੇ ਇੱਕ ਇੱਕ ਵੋਟ ਪਾ ਕੇ ਗਰਮੀ ਨੂੰ ਨਸਾਂ ਸਹਾਰਦੇ ਹੋਏ ਵੀ ਇੱਕ ਇੱਕ ਵੋਟ ਪਾ ਕੇ ਬੜੀ ਸ਼ਾਨ ਦੇ ਨਾਲ ਭਿੱਖੀਵਿੰਡ ਦੇ ਵਿੱਚੋਂ ਜਿੱਤ ਹਾਸਲ ਕਰਾਈ। ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਤੀਸਰੀ ਵਾਰ ਸਮਾਗਮ ਦੇ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਅੱਜ ਜਿਹੜੇ ਭਿੱਖੀਵਿੰਡ ਚੌਂਕ ਦੇ ਵਿੱਚ ਲੱਡੂ ਵੰਡੇ ਜਾ ਰਹੇ, ਕਿਸ ਸੰਬੰਧ ਚ ਵੰਡੇ ਜਾ ਰਹੇ?
ਇਹ ਬੜੇ ਹੀ ਮਾਣ ਵਾਲੀ ਗੱਲ ਹੈ ਕਿ ਜਿੱਥੇ ਦੁਨੀਆ ਦੇਸ਼ ਵਿਦੇਸ਼ ਵਿੱਚ ਬੀਜੇਪੀ ਦਾ ਝੰਡਾ ਹੋਰ ਜ਼ਿਆਦਾ ਬੁਲੰਦ ਹੋਇਆ ਹੈ ਤੇ ਦੇਸ਼ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰੀ ਹੋਣ ਜਾ ਰਿਹਾ ਹੈ ਕਿ ਤੀਜੀ ਵਾਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਪ੍ਰਧਾਨ ਮੰਤਰੀ ਬਣ ਰਹੇ ਆ, ਉਹ ਵੀ ਬੜੀ ਸ਼ਾਨੋ ਸ਼ੌਕਤ ਨਾਲ। ਤੇ ਸਾਨੂੰ ਆਸ ਹੈ ਕਿ ਜਿੱਥੇ ਅੱਗੇ ਅਸੀਂ ਦੁਨੀਆ ਦੇ ਪੰਜਵੇਂ ਨੰਬਰ ਤੇ ਬੋਲ ਰਹੇ ਹਾਂ, ਅਸੀਂ ਜਲਦੀ ਹੀ ਪਹਿਲੇ ਨੰਬਰ ਤੇ ਆਵਾਂਗੇ ਤੇ ਇੰਡੀਆ ਦਾ ਨਾਂ, ਭਾਰਤ ਦਾ ਨਾਂ ਦੇਸ਼ ਵਿਦੇਸ਼ ਵਿੱਚ ਚਮਕੇਗਾ।
ਚੌਂਕ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ ਤੇ ਮੋਦੀ ਸਾਹਿਬ ਵੱਲੋਂ ਜਿਹੜੀ ਜਿੱਤ ਹਾਸਲ ਹੋਈ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਇਹ ਬਹੁਤ ਵੱਡੀ ਜਿੱਤ ਆ। ਇੱਕ ਪਾਸੇ 27 ਪਾਰਟੀਆਂ ਰਲ ਕੇ ਮੋਦੀ ਸਾਹਿਬ ਨੂੰ ਪਿਛਾਂਹ ਢਾਉਣਾ ਚਾਹੁੰਦੇ ਸੀ, ਪਰ ਉਹਨੇ ਫਿਰ ਵੀ ਜਿੱਤ ਹਾਸਲ ਕੀਤੀ। ਇੱਕ ਪਾਸੇ 240 ਸੀਟਾਂ ਨੇ ਬੀਜੇਪੀ ਦੀਆਂ ਇਕੱਲੇ ਦੀਆਂ, ਇਹਨਾਂ ਦੀਆਂ ਸਾਰੀਆਂ 233 ਸੀਟਾਂ ਨੇ 27 ਪਾਰਟੀਆਂ ਦੀਆਂ।
ਭਿੱਖੀਵਿੰਡ ਚੌਂਕ ਦੇ ਵਿੱਚ ਲੱਡੂ ਵੰਡੇ ਗਏ ਆ, ਜਿਹੜੇ ਕਿ ਮੋਦੀ ਸਾਹਿਬ ਫਿਰ ਪ੍ਰਧਾਨ ਮੰਤਰੀ ਇਹ ਬਣ ਗਏ ਆ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਪਹਿਲਾਂ ਤਾਂ ਬਹੁਤ ਇਲਾਕੇ ਦਾ ਧੰਨਵਾਦ ਹੈ ਜਿਨ੍ਹਾਂ ਨੇ ਬੀਜੇਪੀ ਨੂੰ ਨਿਧੜਕ ਹੋ ਕੇ ਵੋਟਾਂ ਪਾਈਆਂ ਔਰ ਤੀਜੀ ਵਾਰ ਬਣਨ ਦੇ ਉੱਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ, ਜਿਹੜਾ ਆਪੋਜੀਟ ਦੇ ਵਿੱਚ ਹੋ ਕੇ ਵੀ ਇਹਨਾਂ ਨੇ ਫੇਰ ਆਪਣੀ ਜਿੱਤ ਪ੍ਰਾਪਤ ਕੀਤੀ ਆ। ਔਰ ਜਿਹੜਾ ਪੰਜਾਬ ਦੇ ਵਿੱਚ ਤੁਸੀਂ ਆਂਹਦੇ ਆ ਵੀ ਵੋਟਾਂ ਪਈਆਂ ਤੇ ਤੁਹਾਡਾ ਮੰਤਰੀ ਕੋਈ ਜਿੱਤ ਨਹੀਂ ਸਕਿਆ, ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੀ 2027 ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਦਾ ਇੰਨਾ ਨਾਂ ਹੋ ਜੇ ਜਿਹੜਾ ਆਪਣੇ ਆਪ ਹੀ ਸਾਨੂੰ ਵੋਟਾਂ ਦੇਣੀਆਂ, ਸਾਡੇ ਐਮਐਲਏ ਜਿਹੜੇ ਸਾਡੇ ਇੱਥੇ ਆਉਣ।